ਤਾਂ ਨੌਜਵਾਨਾਂ ਨੇ ਜਿਹੜਾ ਗੇਟ ਪੱਟ ਦਿੱਤਾ, ਗੇਟ ਜਿਹੜਾ ਪੱਟ ਕੇ ਉਸ ਪਾਸੇ ਨੂੰ ਲਾ ਦਿੱਤਾ ਹੈ। ਤਾਂ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਪੰਜਾਬ ਯੂਨੀਵਰਸਿਟੀ ਦੀ, ਜਿੱਥੇ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਨੇ ਇਸ ਗੇਟ ਨੂੰ ਪੱਟ ਰਹੇ ਸੀਗੇ ਤੇ ਇਹਨਾਂ ਨੇ ਪੱਟ ਕੇ ਅੱਗੇ ਵੱਲ ਨੂੰ ਵਧੇ ਨੇ। ਇਹ ਤਸਵੀਰ ਅਸੀਂ ਤੁਹਾਨੂੰ ਸਾਂਝੀ ਕੀਤੀ ਆ।
ਬੋਲੇ ਸੋ ਨਿਹਾਲ। ਦੋਸਤੋ, ਬੀਜੇਪੀ ਆਰਐਸਐਸ ਮੁਰਦਾਬਾਦ। ਸੈਨੇਟ ਚੋਣਾਂ ਬਹਾਲ ਕਰੋ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਾਂ 2 ਨੰਬਰ ਗੇਟ ਬੰਦ ਕਰਨ ਦੇ ਵਾਸਤੇ ਨੌਜਵਾਨਾਂ ਨੇ ਬੈਰੀਕੇਡ ਖਿੱਚ ਲਏ ਨੇ, ਅੱਗੇ ਪੁਲਿਸ ਖੜੀ ਹੋਈ ਹੈ। ਤਸਵੀਰਾਂ ਤੁਸੀਂ ਦੇਖਦੇ ਹੋ ਕਿ ਨੌਜਵਾਨ ਜਿਹੜੇ ਨੇ ਪੂਰੇ ਗੁੱਸੇ ਦੇ ਵਿੱਚ ਆ ਕੇ ਜਿਹੜਾ ਅੱਗੇ ਵੱਲ ਨੂੰ ਬੈਰੀਕੇਡ ਚੁੱਕ ਕੇ ਲੈ ਗਏ ਨੇ। ਤਸਵੀਰ ਤੁਸੀਂ ਦੇਖ ਰਹੇ ਹੋ, ਤਾਂ ਗੇਟ 2 ਨੰਬਰ ਜਿਹੜਾ ਬੰਦ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਗੇਟ ਬੰਦ ਕਰਨ ਦੇ ਵਾਸਤੇ ਬੈਰੀਕੇਡਿੰਗ ਜਿਹੜੀ ਹੈ ਉਹ ਲਿਆਤੀ ਗਈ ਹੈ। ਇਹ ਤਸਵੀਰ ਹੈ ਪੰਜਾਬ ਯੂਨੀਵਰਸਿਟੀ ਦੇ 2 ਨੰਬਰ ਗੇਟ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਅੱਗੇ ਪੁਲਿਸ ਵਾਲੇ ਖੜੇ ਹੋਏ ਨੇ ਤਾਂ ਉਹਨਾਂ ਨੂੰ ਪਿੱਛੇ ਨੂੰ ਧੱਕਦੇ ਹੋਏ ਅੱਗੇ ਵੱਲ ਜਾ ਰਹੇ ਨੇ ਤਾਂ ਗੇਟ ਬੰਦ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਕਿ ਗੇਟ ਬੰਦ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਬੈਰੀਕੇਡ ਖਿੱਚ ਕੇ ਲੈ ਗਏ ਨੇ ਪੁਲਿਸ ਵਾਲੇ, ਤਾਂ ਗੇਟ ਜਿਹੜਾ 2 ਨੰਬਰ ਬੰਦ ਕੀਤਾ ਜਾ ਰਿਹਾ। ਤਾਂ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਨੌਜਵਾਨ ਜਿਹੜੇ ਗੁੱਸੇ ਦੇ ਵਿੱਚ ਆਏ, ਉਹਨਾਂ ਨੇ ਗੇਟ ਬੰਦ ਕਰ ਦਿੱਤਾ। ਇਹ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਸਾਰਾ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿਵੇਂ ਨੌਜਵਾਨ ਗੁੱਸੇ ਦੇ ਵਿੱਚ ਆਏ ਹੋਏ ਨੇ। ਤਾਂ ਗੁੱਸੇ ਦੇ ਵਿੱਚ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ ਕਿ ਪੱਟ ਦਿੱਤੀਆਂ ਨੇ ਗੇਟ ਸਾਰੇ ਜਿਹੜੇ ਪੱਟ ਦਿੱਤੇ ਗਏ ਨੇ ਤੇ ਪੁਲਿਸ ਨੇ ਜਿਹੜਾ ਬੈਰੀਕੇਡਿੰਗ ਕੀਤੀ ਹੋਈ ਸੀਗੀ। ਤਾਂ ਇਹ ਤਸਵੀਰ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨੌਜਵਾਨ ਗੁੱਸੇ ਦੇ ਵਿੱਚ ਆਏ ਨੇ। ਤਾਂ ਉਸ ਦੇ ਚੱਲਦੇ ਹੋਏ ਤਾਂ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਇਹ ਬੈਰੀਕੇਡਿੰਗ ਜਿਹੜੀ ਹੈ ਪੱਟੀ ਜਾ ਰਹੀ ਹੈ। ਇਸ ਪਾਸੇ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਗਾਰਡ ਨੇ, ਉਹ ਇਸ ਨੂੰ ਰੋਕਦੇ ਨਜ਼ਰ ਆ ਰਹੇ ਨੇ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੱਥ ਆ ਜਾਏਗਾ, ਹੱਥ ਆ ਜਾਏਗਾ, ਹੱਥ ਨਾ ਆ ਜਾਏ। ਤਾਂ ਇੱਕ ਨੌਜਵਾਨ ਦੇ ਹੱਥ ਦੇ ਵਿੱਚ ਡਲਾ। ਤਾਂ ਇਹ ਤਸਵੀਰ ਹੈ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚੋਂ, ਜਿੱਥੇ ਨੌਜਵਾਨ ਗੁੱਸੇ ਦੇ ਵਿੱਚ ਆਏ ਹੋਏ ਨੇ। ਤਾਂ ਗੇਟ ਜਿਹੜਾ ਹੈ ਮਾਰਿਆ ਜਾ ਰਿਹਾ। ਸਿਕਿਉਰਿਟੀ ਜਿਹੜੀ ਯੂਨੀਵਰਸਿਟੀ ਦੀ ਹੈ, ਉਹ ਇਹਨਾਂ ਨੂੰ ਫੜਦੀ ਨਜ਼ਰ ਆ ਰਹੀ ਹੈ ਕਿ ਇਸ ਤਰੀਕੇ ਦੇ ਨਾਲ ਨਾ ਕੀਤਾ ਜਾਵੇ। ਤਾਂ ਨੌਜਵਾਨ ਜਿਹੜੇ ਨੇ ਗੇਟ ਤੋੜ ਰਹੇ ਨੇ, ਤਾਲਾ ਜਿਹੜਾ ਡਲੇ ਮਾਰ ਕੇ ਤੋੜਿਆ ਜਾ ਰਿਹਾ ਡਲਾ। ਤੁਸੀਂ ਤਸਵੀਰ ਦੇਖ ਸਕਦੇ ਹੋ ਤੇ ਤਾਂ ਜਿਹੜਾ ਤਾਲਾ ਹੈ ਉਹ ਤੋੜਿਆ ਜਾ ਰਿਹਾ। ਇੰਸਪੈਕਟਰ ਜਿਹੜੇ ਨੇ ਉਹ ਵੀ ਪਹੁੰਚੇ ਨੇ। ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਤੇ ਨੌਜਵਾਨਾਂ ਦੀ ਜਿਹੜੀ ਹੈ ਇੱਕ ਗੱਲ ਹੈ ਕਿ ਗੇਟ ਲੌਕ ਕਰ ਦਿੱਤਾ ਜਾਵੇ, ਗੇਟ ਜਿਹੜਾ ਲਾ ਦਿੱਤਾ ਜਾਵੇ। ਤਾਂ ਪੁਲਿਸ ਜਿਹੜੀ ਹੈ ਉਹਨਾਂ ਨੂੰ ਰੋਕਦੀ ਨਜ਼ਰ ਆ ਰਹੀ ਹੈ। ਸਿਕਿਉਰਿਟੀ ਜਿਹੜੀ ਪੀਯੂ ਦੀ ਹੈ, ਪੰਜਾਬ ਯੂਨੀਵਰਸਿਟੀ ਦੀ, ਉਹ ਉਹਨਾਂ ਨੂੰ ਰੋਕਦੀ ਨਜ਼ਰ ਆ ਰਹੀ ਹੈ। ਤਾਂ ਤਸਵੀਰ ਹੈ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਇਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਪੰਜਾਬ ਯੂਨੀਵਰਸਿਟੀ ਦੀ, ਜਿੱਥੇ ਕਿ ਨੌਜਵਾਨ ਨੂੰ ਖਿੱਚਦੇ ਵੀ ਨਜ਼ਰ ਆ ਰਹੇ ਨੇ, ਕਈ ਮੁਲਾਜ਼ਮ ਖਿੱਚਦੇ ਨਜ਼ਰ ਆ ਰਹੇ ਨੇ ਜਿਹੜੇ ਚੰਡੀਗੜ੍ਹ ਯੂਨੀਵਰਸਿਟੀ ਦੇ ਨੇ। ਤਾਂ ਇਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਇਸ ਵਕਤ। ਉਧਰ ਗੇਟ ਪੱਟਿਆ ਜਾ ਰਿਹਾ ਤੇ ਉਧਰੋਂ ਗੇਟ ਲਾਇਆ ਜਾ ਰਿਹਾ। ਤਾਂ ਨੌਜਵਾਨਾਂ ਨੇ ਜਿਹੜਾ ਗੇਟ ਪੱਟ ਦਿੱਤਾ ਹੈ, ਗੇਟ ਜਿਹੜਾ ਪੱਟ ਕੇ ਉਸ ਪਾਸੇ ਨੂੰ ਲਾ ਦਿੱਤਾ ਹੈ। ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਪੰਜਾਬ ਯੂਨੀਵਰਸਿਟੀ ਦੀ, ਜਿੱਥੇ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਨੇ ਇਸ ਗੇਟ ਨੂੰ ਪੱਟ ਰਹੇ ਸੀਗੇ ਤੇ ਉਹਨਾਂ ਨੇ ਪੱਟ ਕੇ ਅੱਗੇ ਵੱਲ ਨੂੰ ਵਧੇ ਨੇ। ਇਹ ਤਸਵੀਰ ਅਸੀਂ ਤੁਹਾਨੂੰ ਸਾਂਝੀ ਕੀਤੀ ਆ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਪੰਜਾਬ ਯੂਨੀਵਰਸਿਟੀ ਤੋਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਬੀਜੇਪੀ ਮੁਰਦਾਬਾਦ ਕਹਿੰਦੇ ਹੋਏ ਅੱਗੇ ਵੱਲ ਨੂੰ ਵਧ ਰਹੇ ਸੀਗੇ, ਤਾਂ ਇਹਨਾਂ ਨੇ ਗੇਟ ਜਿਹੜਾ ਹੈ ਬੰਦ ਕਰ ਦਿੱਤਾ ਗਿਆ, ਐਂਟਰੈਂਸ ਬਾਹਰ ਸਾਰਾ ਕੁਝ ਬੰਦ ਕਰ ਦਿੱਤਾ ਗਿਆ। ਇਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ।
ਇਹ ਤਸਵੀਰ ਹੈ ਪੰਜਾਬ ਯੂਨੀਵਰਸਿਟੀ ਦੀ, ਜਿੱਥੇ ਨੌਜਵਾਨ ਗੁੱਸੇ ਦੇ ਵਿੱਚ ਆਏ। ਤਾਂ ਇਸ ਪਾਸੇ ਨੂੰ ਜਿਹੜੇ ਮੁਲਾਜ਼ਮ ਨੇ ਉਹ ਵੀ ਇੱਧਰ ਖੜ ਕੇ ਉਹਨਾਂ ਨੂੰ ਤਾਂ ਕਿਹਾ ਆਰਾਮ ਨਾਲ, ਇੰਸਪੈਕਟਰ ਜਿਹੜੇ ਇੱਥੇ ਪਹੁੰਚੇ ਹੋਏ ਨੇ ਤਾਂ ਉਹ ਵੀ ਕਹਿ ਰਹੇ ਆਰਾਮ ਨਾਲ। ਤਾਂ ਇਸ ਪਾਸੇ ਵਾਲਾ ਵੀ ਜਿਹੜਾ ਗੇਟ ਜਿਹੜਾ ਲਾਇਆ ਜਾ ਰਿਹਾ ਤੇ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਇਸ ਪਾਸੇ ਬੈਰੀਕੇਡਿੰਗ ਕਰ ਦਿੱਤੀ ਹੈ। ਤਾਂ
ਚੱਲ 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 ਚੱਲ।
ਦੂਜਾ ਗੇਟ ਵੀ ਜਿਹੜਾ ਪੱਟਣ ਦੀ ਕੋਸ਼ਿਸ਼ ਹੈ ਹੁਣ, ਕਿਉਂਕਿ ਲੌਕ ਲਾਏ ਹੋਏ ਸੀਗੇ, ਤਾਂ ਲੌਕ ਲਾਉਣ ਦੇ ਕਾਰਨ ਇਸ ਪਾਸੇ ਨੂੰ ਆ ਨੌਜਵਾਨ ਤਾਂ ਇਸ ਪਾਸੇ ਨੂੰ ਇੱਕ ਫਿਰ ਨੌਜਵਾਨ ਜਿਹੜਾ ਗੁੱਸੇ ਦੇ ਵਿੱਚ ਆ ਗਿਆ, ਉਹਨੇ ਫਿਰ ਡਲਾ ਚੱਕ ਲਿਆ ਤਾਂ ਉਹਨੂੰ ਪੱਟਦਾ ਨਜ਼ਰ ਆ ਰਿਹਾ। ਤੇ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ।
ਸਾਡੇ ਤਾਂ ਨਹੀਂ ਲੈਣੀ ਪਈ ਕੋਈ।
ਇਹ ਜਿਹੜਾ ਪੱਟਿਆ ਜਾ ਰਿਹਾ ਤਾਂ ਗੇਟ ਪੱਟੇ ਜਾ ਰਹੇ ਨੇ, ਇਹਦਾ ਕਾਰਨ ਕੀ ਹੈ? ਸੈਨੇਟ ਦੀਆਂ ਚੋਣਾਂ ਨੇ ਮੁੱਖ ਕਾਰਨ?
ਹਾਂਜੀ, ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੁੱਖ ਕਾਰਨ ਅੱਜ ਸਾਡੀ ਪਹਿਲੀ ਜਿੱਤ ਹੋਈ ਹੈ ਜੀ ਐਂਟੀ ਐਫੀਡੇਵਿਟ ਪ੍ਰੋਟੈਸਟ ਨੂੰ ਲੈ ਕੇ। ਯੂਨੀਵਰਸਿਟੀ ਅਥਾਰਟੀਆਂ ਮੰਨ ਗਈਆਂ ਨੇ ਵੀ ਉਹ ਪ੍ਰੋਟੈਸਟ ਨੂੰ ਵਾਪਸ ਲੈਣਗੀਆਂ, ਐਂਟੀ ਐਫੀਡੇਵਿਟ ਜਿਹੜਾ ਫਾਰਮ ਉਹਨੂੰ ਵਾਪਸ ਲੈਣਗੀਆਂ ਬਤੌਰ ਅੰਡਰਟੇਕਿੰਗ। ਪਰ ਇਹ ਚਲੋ ਸਾਡੀ ਪਹਿਲੀ ਜਿੱਤ ਹੈ, ਪਰ ਇਹਦਾ ਜਿਹੜਾ ਮੁੱਖ ਕਾਰਨ ਹੈ ਉਹ ਸੈਨੇਟ ਹੈ। ਅਸੀਂ ਸੈਨੇਟ ਚੋਣਾਂ ਬਹਾਲ ਕਰਾਉਣ ਲਈ ਇੱਥੇ ਆਏ ਹਾਂ ਤੇ ਇੱਕ ਗੇਟ ਅਸੀਂ ਬੰਦ ਕਰਤਾ ਤੇ ਹੁਣ ਦੂਜਾ ਅਸੀਂ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਬਿਲਕੁਲ ਬਿਲਕੁਲ, ਤਾਂ ਦੂਜਾ ਗੇਟ ਵੀ ਜਿਹੜਾ ਹੈ ਬੰਦ ਕੀਤਾ ਜਾ ਰਿਹਾ। ਇਸ ਪਾਸੇ ਨੂੰ ਨੌਜਵਾਨ ਜਿਹੜੇ ਨੇ ਪ੍ਰਦਰਸ਼ਨ ਕਰ ਰਹੇ ਨੇ, ਤਾਂ ਤੋੜ ਰਹੇ ਆ। ਤਾਂ ਜਿਹੜੀ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਿਕਿਉਰਿਟੀ ਹੈ ਉਹ ਉਹਨਾਂ ਨੂੰ ਰੋਕ ਰਹੀ ਹੈ, ਤਾਂ ਇਹਨਾਂ ਵੱਲੋਂ ਪੱਟਿਆ ਜਾ ਰਿਹਾ ਤਸਵੀਰ ਹੈ। ਤਾਂ ਨੌਜਵਾਨਾਂ ਨੂੰ ਕਹਿ ਰਿਹਾ ਕਿ ਵਿੱਚ ਨਾ ਪੈ, ਵਿੱਚ ਨਾ ਪੈ ਸਿਕਿਉਰਿਟੀ ਨੂੰ। ਤਾਂ ਇਹ ਤਸਵੀਰ ਸਾਂਝੀ ਕਰ ਰਹੇ ਆ। ਪੰਜਾਬ ਯੂਨੀਵਰਸਿਟੀ ਦੇ ਜਿਹੜੇ ਗੇਟ ਉਹ ਬੰਦ ਕੀਤੇ ਜਾ ਰਹੇ ਆ, ਐਂਟਰੈਂਸ ਜਿਹੜੀ ਹੈ ਐਗਜ਼ਿਟ ਉਹ ਬੰਦ ਕੀਤੀ ਜਾ ਰਹੀ ਹੈ ਕਿ ਕਿਸੇ ਨੂੰ ਐਂਟਰ ਨਹੀਂ ਹੋਣ ਦੇਣਾ, ਕਿਸੇ ਨੂੰ ਬਾਹਰ ਨਹੀਂ ਜਾਣ ਦੇਣਾ।
ਸੈਂਟਰ ਦੀ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਨੇ,
ਚੰਡੀਗੜ੍ਹ ਪੁਲਿਸ ਮੁਰਦਾਬਾਦ, ਚੰਡੀਗੜ੍ਹ ਪੁਲਿਸ ਹੈ ਪੀਰ ਤੁਹਾਡੀ ਹੈ।
ਤਾਂ ਇਹ ਤਸਵੀਰ ਹੈ ਤੁਹਾਡੇ ਨਾਲ ਸਾਂਝੀ ਕੀਤੀ ਹੈ ਜਿੱਥੇ ਕਿ ਨੌਜਵਾਨ ਗੁੱਸੇ ਦੇ ਵਿੱਚ ਆਏ ਹੋਏ ਨੇ। ਤਾਂ ਉਹਨਾਂ ਵੱਲੋਂ
ਚੰਡੀਗੜ੍ਹ ਪੁਲਿਸ
ਕੀ ਗੱਲ ਹੋ ਗਈ?
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗਾ।
ਹਾਏ ਹਾਏ ਹਾਏ। ਚੰਡੀਗੜ੍ਹ ਪੁਲਿਸ ਗੋ ਬੈਕ, ਚੰਡੀਗੜ੍ਹ ਪੁਲਿਸ ਹਾਏ ਹਾਏ। ਸੈਨੇਟ ਇਲੈਕਸ਼ਨ ਬਹਾਲ ਕਰੋ, ਸੈਨੇਟ ਇਲੈਕਸ਼ਨ ਬਹਾਲ ਕਰੋ।
ਤਾਂ ਜਿੰਦਾ ਤੋੜਿਆ ਜਾ ਰਿਹਾ, ਇਸ ਪਾਸੇ ਨੂੰ ਗੇਟ ਜਿਹੜਾ ਪੱਟ ਦਿੱਤਾ ਗਿਆ, ਇਸ ਪਾਸੇ ਤੋਂ ਇਹ ਪੱਟ ਕੇ ਇਸ ਪਾਸੇ ਨੂੰ ਲਗਾ ਦਿੱਤਾ ਗਿਆ। ਤਾਂ ਉਸ ਪਾਸੇ ਜਿਹੜੀ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸਿਕਿਉਰਿਟੀ ਉਹ ਵੀ ਖੜੀ ਹੈ, ਚੰਡੀਗੜ੍ਹ ਪੁਲਿਸ ਵੀ ਖੜੀ ਹੈ। ਤਾਂ ਇਹ ਗੇਟ ਜਿਹੜਾ ਇੱਕ ਬੰਦ ਕਰ ਦਿੱਤਾ ਗਿਆ। ਤਾਂ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਖਾਸ ਕਰਕੇ ਮੁੱਦਾ ਭਖਿਆ ਹੋਇਆ, ਤਾਂ ਇੱਥੇ ਪ੍ਰੋਟੈਸਟ ਕਰਦੇ ਹੋਏ ਨੌਜਵਾਨ ਜਿਹੜਾ ਇਸ ਪਾਸੇ ਨੂੰ ਆਏ ਨੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਤੇ ਉਹ ਗੇਟ ਜਿਹੜਾ ਫਿਰ ਇੱਕ ਹੋਰ ਪੱਟ ਦਿੱਤਾ ਉਹਨਾਂ ਨੇ, ਤਾਂ ਗੇਟ ਲਾ ਦਿੱਤਾ। ਤਾਂ ਇਸੇ ਤਰੀਕੇ ਦੇ ਨਾਲ ਗੇਟ ਜਿਹੜੇ ਨੇ ਲਾਈ ਜਾ ਰਹੇ ਨੇ। ਪੰਜਾਬ ਯੂਨੀਵਰਸਿਟੀ ਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ ਕਿ ਜਿੱਥੇ ਨੌਜਵਾਨ ਗੁੱਸੇ ਦੇ ਵਿੱਚ ਆਏ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ, ਤਾਂ ਇੱਥੇ ਜਿਹੜਾ ਉਹਨਾਂ ਨੇ ਬੰਦ ਕਰ ਦਿੱਤਾ।
ਬੋਲੇ ਸੋ ਨਿਹਾਲ। ਦੋਸਤੋ, ਦੋਸਤੋ, ਹਾਂ ਦੋਸਤੋ, ਬਹਿ ਜਾਓ, ਬਹਿ ਜਾਓ, ਬਹਿ ਜਾਓ ਯਾਰ, ਬਹਿ ਜਾਓ ਯਾਰ। ਦੋਸਤੋ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਪਲੀਜ਼ ਪਲੀਜ਼ ਬਹਿ ਜਾਓ, 2 ਮਿੰਟ ਲਈ, 2 ਮਿੰਟ ਲਈ ਪਲੀਜ਼। ਦੋਸਤੋ, ਇਹ ਯੂਨੀਵਰਸਿਟੀ ਵਿਚਾਰਾਂ ਦੀ ਆ, ਧੱਕੇ ਦੀ ਨਹੀਂ।
ਤਾਂ
ਜੇ ਇੱਥੇ ਧੱਕਾ ਕਰਨਗੇ, ਧੱਕਾ ਸਾਨੂੰ ਵੀ ਕਰਨਾ ਹੁੰਦਾ। ਸਾਡੀ ਯੂਨੀਵਰਸਿਟੀ ਨੂੰ ਵਿਚਾਰਾਂ ਦੀ ਯੂਨੀਵਰਸਿਟੀ ਰੱਖਣਾ, ਨਾ ਕਿ ਧੱਕੇ ਦੀ। ਬੋਲੇ ਸੋ ਨਿਹਾਲ। ਦੋਸਤੋ, ਸਾਰੇ ਬਹਿ ਜਾਓ ਪਲੀਜ਼। ਸਾਰਿਆਂ ਨੂੰ ਅਪੀਲ ਹੈ, ਜਿਹੜੇ ਲੋਕ ਧਰਨੇ 'ਚ ਆਏ ਨੇ, ਸੈਨੇਟ ਨੂੰ ਬਹਾਲ ਕਰਾਉਣ ਲਈ ਧਰਨੇ 'ਚ ਆਏ ਨੇ, ਉਹ ਬਹਿ ਜਾਓ। ਜੇ ਤੁਸੀਂ ਚਾਹੁੰਦੇ ਹੋ ਕਿ ਇਹ ਧਰਨਾ ਹੁਣ ਚੱਲੇ, ਇਹ ਧਰਨਾ ਲੰਬਾ ਚੱਲੇ, ਤਾਂ ਪਲੀਜ਼ ਬਹਿ ਜਾਓ ਯਾਰ, ਖੜੇ ਹੋ ਕੇ ਕੁਝ ਨਹੀਂ ਹੋਣਾ। ਆਪਾਂ ਦੋਨੇ ਗੇਟ ਬੰਦ ਕਰਨੇ ਸੀ, ਕਰ ਲਏ। ਪਲੀਜ਼ ਬਹਿ ਜਾਓ ਯਾਰ। ਕਰਨ ਬਹਿ ਜਾਓ, ਬਹਿ ਜਾਓ, ਬਹਿ ਜਾਓ ਕਮਲ, ਪਲੀਜ਼ ਬਹਿ ਜਾਓ। ਕਰਨ ਆ ਜਾਓ। ਦੋਸਤੋ, ਸਾਰੇ ਪਲੀਜ਼, ਨੋਬਲ, ਨੋਬਲ ਬਿਠਾ ਸਾਰਿਆਂ ਨੂੰ। ਹਰਮਨ, ਭੁੱਲਰ, ਭੁੱਲਰ ਬਹਿ ਜਾਓ ਯਾਰ, ਪਲੀਜ਼ ਬਹਿ ਜਾਓ, ਸਾਰੇ ਬਹਿ ਜਾਓ, ਸਾਰੇ ਬਹਿ ਜਾਓ। ਸੈਨੇਟ ਚੋਣਾਂ ਬਹਾਲ ਕਰੋ। ਜਿਹੜੇ ਲੋਕ ਸਾਡੇ ਦੋਸਤ ਪਿੱਛੇ ਖੜੇ, ਸਾਰੇ ਆ ਕੇ ਬਹਿ ਜਾਣ ਤਾਂ ਕਿ ਧਰਨਾ ਸਟਾਰਟ ਹੋ ਸਕੇ। ਸਾਰੇ ਬਹਿ ਜਾਓ। ਬੀਜੇਪੀ ਆਰਐਸਐਸ ਮੁਰਦਾਬਾਦ। ਸੈਨੇਟ ਚੋਣਾਂ ਬਹਾਲ ਕਰੋ। ਮਿੱਠੀ ਧੁੰਨ ਰਬਾਬ ਦੀ, ਮਿੱਠੀ ਧੁੰਨ ਰਬਾਬ ਦੀ, ਮਿੱਠੀ ਧੁੰਨ ਰਬਾਬ ਦੀ, ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿੱਟੀ ਤੋਂ ਨਰਵਾਬ ਦੀ
ਸੌਰੀ, ਸੌਰੀ ਵੀਰੇ।
ਆਰਐਸਐਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲੱਗੀ ਤਾਂ ਨਹੀਂ ਤੁਹਾਡੇ? ਬੂਟ ਵੱਜਿਆ? ਸੌਰੀ, ਸੌਰੀ ਯਾਰ, ਲੱਗ ਗਿਆ।
ਮਿੱਟੀ ਤੋਂ ਨਰਵਾਬ ਦੀ।